ਵਿਰਕ ਸਾਹਿਬ, ਅੱਜ ਤੁਸੀਂ ਮਹਾਰਾਣੀ ਸਾਹਿਬ ਦਾ ਜਨਮ ਦਿਨ ਮਨਾਇਆ, ਕੀ ਕਹੋਗੇ ਇਸ ਬਾਰੇ?
ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਅੱਜ ਜਨਮ ਦਿਹਾੜਾ ਸੀ, ਜਿਹਦੇ ਸੰਬੰਧ ਸਾਡੇ ਸਾਰੇ ਯੂਥ ਦੇ ਬੀਜੇਪੀ ਦੇ ਵਰਕਰਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਅਮ, ਜਨਮ ਦਿਨ ਦਾ ਖੁਸ਼ੀ ਨਾਲ ਕੇਕ ਕੱਟਿਆ, ਜਿਸ 'ਚ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਤੇ ਪ੍ਰਮਾਤਮਾ ਅੱਗੇ ਅਸੀਂ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਸਿਹਤ ਅਮ, ਚੰਗੀ ਸਿਹਤ ਬਖਸ਼ਣ ਔਰ ਲੰਮੀ ਆਯੂ ਬਖਸ਼ਣ, ਕਿਉਂਕਿ ਉਹਨਾਂ ਨੇ ਜਿੰਨਾ ਵੀ ਬਹੁਤ ਹੀ ਵਧੀਆ ਪੋਲੀਟੀਕਲ ਜਿਹੜਾ ਉਹਨਾਂ ਦਾ ਹੈ ਦੌਰ ਹੈ, ਉਹਨੇ ਉਹਨੇ ਬਹੁਤ ਜ਼ਿਆਦਾ ਕੰਮ ਕੀਤੇ। ਜਦੋਂ ਵਿਦੇਸ਼ ਰਾਜ ਮੰਤਰੀ ਸਨ, ਉਹਨਾਂ ਨੇ ਸਮਾਣੇ ਵਾਸਤੇ ਬਹੁਤ ਜ਼ਿਆਦਾ ਪ੍ਰੋਜੈਕਟ ਲੈ ਕੇ ਆਏ, ਬਹੁਤ ਜ਼ਿਆਦਾ ਤਰੱਕੀ ਕੀਤੀ ਔਰ ਪਟਿਆਲੇ ਨੂੰ ਵੀ ਬਹੁਤ ਜ਼ਿਆਦਾ ਤਰੱਕੀ ਕੀਤੀ। ਇਸ ਵਾਸਤੇ ਸਾਰੇ ਇਕੱਤਰ ਹੋ ਕੇ ਉਹਨਾਂ ਦਾ ਜੋ ਜਨਮ ਦਿਨ ਮਨਾਇਆ, ਉਹਦੇ 'ਚ ਅਸੀਂ ਪਰਮਾਤਮਾ ਅੱਗੇ ਇਹੀ ਦੁਆ ਕੀਤੀ ਹੈ ਕਿ ਉਹਨਾਂ ਨੂੰ ਚੰਗੀ ਸਿਹਤ ਔਰ ਲੰਮੀ ਆਯੂ ਬਖਸ਼ਣ ਤੇ ਉਹ ਇਸੇ ਇਸੇ ਤਰ੍ਹਾਂ ਹੀ ਸਮਾਜ ਦੀ, ਲੋਕਾਂ ਦੀ ਸੇਵਾ ਕਰਦੇ ਰਹਿਣ, ਕਿਉਂਕਿ ਉਹਨਾਂ ਦਾ ਜਿਹੜਾ ਵਤੀਰਾ, ਮਿਲਵਰਤਨ ਬਹੁਤ ਜ਼ਿਆਦਾ ਵਧੀਆ ਹੈ। ਉਹ ਹਰ ਅਮ, ਜੋ ਵੀ ਵਰਕਰ ਉਹਨਾਂ ਕੋਲ ਜਾਂਦਾ ਹੈ, ਉਹਨੂੰ ਅਟੈਂਡ ਕਰਦੇ ਨੇ। ਜੋ ਉਹਦੀ ਮੁਸ਼ਕਲ ਹੁੰਦੀ ਹੈ, ਉਹਨੂੰ ਸੋਲਵ ਕਰਕੇ, ਉਹਨੂੰ ਹੱਲ ਕਰਕੇ ਉਹਨਾਂ ਨੂੰ ਭੇਜਦੇ ਨੇ। ਇਸ ਕਰਕੇ ਅਸੀਂ ਸਾਰੇ ਇਕੱਤਰ ਹੋ ਕੇ ਅੱਜ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਮਨਾਈ ਹੈ। ਇਸ ਕਰਕੇ ਪ੍ਰਮਾਤਮਾ ਅੱਗੇ ਇਹੀ ਦੁਆ ਕੀਤੀ ਕਿ ਉਹਨਾਂ ਨੂੰ ਲੰਮੀ ਆਯੂ ਬਖਸ਼ੇ।
ਕੀ ਸ਼ੁਭਕਾਮਨਾਵਾਂ ਦੇਣਾ ਚਾਹੁੰਦੇ ਹੋ ਅੱਜ ਮਹਾਰਾਣੀ ਸਾਹਿਬ?
ਅਸੀਂ ਅੱਜ ਸਮਾਣਾ ਵਿਖੇ ਸਾਰੀ ਸਾਡੀ ਮੰਡਲ ਦੀ ਜਿਹੜੀ ਟੀਮ ਹੈ ਤੇ ਮਹਾਰਾਣੀ ਸਾਹਿਬ ਹੈਗੇ ਨੇ ਬਾਹਰ, ਨਹੀਂ ਅਸੀਂ ਉਹਨਾਂ ਕੋਲੇ ਮਹਿਲ 'ਚ ਜਾ ਕੇ ਕੱਟ ਕੇ ਆਉਣਾ ਸੀਗਾ ਕੇਕ। ਤੇ ਅੱਜ ਅਸੀਂ ਜਿਹੜੀ ਸਾਡੀ ਸਾਰੀ ਟੀਮ ਨੇ ਇੱਥੇ ਕੇਕ ਕੱਟਿਆ, ਉਹਨਾਂ ਦੀ ਲੰਬੀ ਆਯੂ ਲਈ ਪ੍ਰਮਾਤਮਾ ਅੱਗੇ ਅਰਦਾਸ ਕਰੀ ਹੈ ਤੇ ਜਿਵੇਂ ਹੀ ਉਹ ਹੁਣ ਤੱਕ ਲੋਕਾਂ ਦੀ ਸੇਵਾ ਕਰਦੇ ਰਹੇ ਨੇ ਤੇ ਅੱਗੇ ਵੀ ਕਰਦੇ ਰਹਿਣ। ਅਸੀਂ ਪ੍ਰਮਾਤਮਾ ਨੂੰ ਉਹਨਾਂ ਨੂੰ ਇਹ ਚੀਜ਼ ਦਾ ਬਲ ਬਖਸ਼ਣ ਨੂੰ ਵੀ ਕਿਹਾ ਕਿ ਉਹਨਾਂ 'ਚ ਜਿਹੜਾ ਉਹਨਾਂ ਨੇ ਹੁਣ ਤੱਕ ਲੋਕਾਂ ਵਾਸਤੇ ਸੇਵਾ ਕਰੀ ਹੈ, ਤਾਂ ਹੀ ਉਹਨਾਂ ਦੇ ਲੋਕ ਇੰਨੇ ਜ਼ਿਆਦਾ ਵਧੀਆ ਉਹਨਾਂ ਨੂੰ ਮਾਣ ਸਤਿਕਾਰ ਕਰਦੇ ਨੇਗੇ ਤੇ ਉਹਨਾਂ ਦੀ ਲੰਬੀ ਉਮਰ ਲਈ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ।
ਜੋ ਕਿ ਸਾਡੇ ਪੰਜਾਬ ਪਟਿਆਲਾ ਸਮਾਣਾ ਦੀ ਆਨ ਬਾਨ ਸ਼ਾਨ ਮਹਾਰਾਣੀ ਪ੍ਰਨੀਤ ਕੌਰ ਜੀ, ਜਿਨ੍ਹਾਂ ਦਾ ਜਨਮ ਦਿਨ ਅਸੀਂ ਅੱਜ ਪੂਰੀ ਮੰਡਲ ਦੀ ਟੀਮ ਨੇ ਇਕੱਠੇ ਹੋ ਕੇ ਮਨਾਇਆ ਔਰ ਅਰਦਾਸ ਕੀਤੀ ਹੈ ਉਸ ਪਰਮਪਿਤਾ ਪਰਮਾਤਮਾ ਅੱਗੇ ਕਿ ਉਹਨਾਂ ਨੂੰ ਬਹੁਤ ਹੀ ਲੰਮੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ। ਜਿਸ ਤਰ੍ਹਾਂ ਕਿ ਉਹ ਸਾਰੀ ਉਮਰ ਤੋਂ ਹੀ ਸਾਡੇ ਇਲਾਕਾ ਵਾਸੀਆਂ ਦੀ ਸੇਵਾ ਕਰਦੇ ਆ ਰਹੇ ਨੇ ਦਿਨ ਰਾਤ ਇੱਕ ਕਰਕੇ, ਉਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਹ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਮੈਂ ਇੱਕੋ ਹੀ ਗੱਲ ਕਹਿ ਕੇ ਇਸ ਚੀਜ਼ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰੂੰਗਾ, ਲੱਖਾਂ ਹੋਣਗੇ ਮਹਾਰਾਜੇ ਮਹਾਰਾਣੀਆਂ, ਪ੍ਰਨੀਤ ਕੌਰ ਵਰਗਾ ਨਹੀਂ ਹੋ ਸਕਦਾ। ਜਿੱਥੇ ਖੜ ਜੂਗੀ ਮਹਾਰਾਣੀ ਪ੍ਰਨੀਤ ਕੌਰ, ਉੱਥੇ ਕੋਈ ਵੀ ਹੋਰ ਨਹੀਂ ਖਲੋ ਸਕਦਾ। ਪਰਮਾਤਮਾ ਮਹਾਰਾਣੀ ਜੀ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ੀਂ ਔਰ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਬਤੌਰ ਮੁੱਖ ਮੰਤਰੀ ਉਹਨਾਂ ਨੂੰ ਪੰਜਾਬ ਦਾ ਦੇਖਣਾ ਚਾਹੁੰਦੇ ਹਾਂ, ਜਿਸ ਦੇ ਲਈ ਅਸੀਂ ਪੂਰੀ ਟੀਮ ਤਿਆਰ ਹੈ।